ਜਿਹੜੇ ਸਿੱਖ ਮੇਰੇ ਵੀਰ ਅੱਜ ਪੰਜਾਬ ਦੇ ਵਿੱਚ ਗਲਤ ਬਿਆਨਬਾਜ਼ੀ ਕਰ ਰਹੇ ਨੇ, ਤੇ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਵੀ ਪ੍ਰਾਰਥਨਾ ਕਰਾਂਗਾ ਵੀ ਇਹ ਜਿਹੜੀ ਗੁਰੂਆਂ ਦੀ ਧਰਤੀ ਆ, ਇਹਨੂੰ ਬਚਾਉਣ ਵਾਸਤੇ ਸਭ ਇਹ ਜਿਹੜੀ ਹੈਦਰਾਬਾਦ ਬਿਰਿਆਨੀ ਦਾ ਜਿਹੜਾ ਪੰਜਾਬ ਦੇ ਵਿੱਚ ਸਿਸਟਮ ਚੱਲ ਰਿਹਾ, ਉਹਦੇ ਵਾਸਤੇ ਅੱਗੇ ਆਓ, ਰਲ ਕੇ ਇਹਨਾਂ ਲੋਕਾਂ ਨੂੰ ਪੰਜਾਬ 'ਚ ਭਜਾਈਏ। ਮੈਂ ਇਕੱਲੇ ਪਠਾਨਕੋਟ ਦੀ ਗੱਲ ਨਹੀਂ ਕਰ ਰਿਹਾ, ਪਠਾਨਕੋਟ, ਦੀਨਾਨਗਰ, ਅੰਮ੍ਰਿਤਸਰ ਚੱਲ ਜਾਈਏ, ਜਲੰਧਰ ਚੱਲ ਜਾਈਏ, ਲੁਧਿਆਣਾ ਚੱਲ ਜਾਈਏ, ਹੁਸ਼ਿਆਰਪੁਰ ਚੱਲ ਜਾਈਏ, ਜਿਹੜੇ ਵੀ ਪੰਜਾਬ ਦੇ ਸਭ ਤੋਂ ਵੱਡੇ ਤੋਂ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਵਿੱਚ ਇੱਕ ਬਹੁਤ ਉੱਚੇ ਪੱਧਰ ਤੇ ਬਿਰਿਆਨੀ ਦਾ ਜਿਹੜਾ ਹੈਦਰਾਬਾਦ ਬਿਰਿਆਨੀ ਆ, ਉਹਦਾ ਕਾਰੋਬਾਰ ਸ਼ੁਰੂ ਹੋਇਆ। ਤੇ ਇਹ ਜਿਹੜੇ ਬਿਰਿਆਨੀ ਦੇ ਬੜੇ ਬੜੇ ਵੱਡੇ ਢੋਲ, ਬੜੇ ਬੜੇ ਵੱਡੇ ਪਤੀਲੇ ਰੱਖ ਕੇ ਦੁਕਾਨਾਂ ਤੇ ਬੈਠੇ ਨੇ, ਇਹ ਕਿਹਨੂੰ ਖਵਾ ਰਹੇ ਨੇ ਔਰ ਬਿਰਿਆਨੀ ਦੀ ਐਵਜ਼ ਦੇ ਵਿੱਚ ਕੀ ਲੋਕਾਂ ਨੂੰ ਖਵਾ ਰਹੇ ਨੇ, ਇਹ ਜਾਂਚ ਦਾ ਵਿਸ਼ਾ। ਤੇ ਜੋ ਸਾਨੂੰ ਲੱਗ ਰਿਹਾ ਵੀ ਇਹਨਾਂ ਲੋਕਾਂ ਦੇ ਪਿੱਛੇ ਕੋਈ ਨਾ ਕੋਈ ਵੱਡੀ ਸ਼ਖਸੀਅਤ ਦਾ ਹੱਥ ਹੈ। ਇੱਕ ਹੈਦਰਾਬਾਦੀ ਬਿਰਿਆਨੀ ਤੇ ਪੂਰੇ ਪੰਜਾਬ ਦੇ ਵਿੱਚ ਬੜੇ ਉੱਚੇ ਪੱਧਰ ਤੇ ਸ਼ੜਯੰਤਰ ਦੇ ਤਹਿਤ ਅਦਰ ਸਟੇਟਾਂ ਚੋਂ ਇੱਕ ਖਾਸ ਸਮੁਦਾਇ ਦੇ ਲੋਕ ਜਿਹੜੇ ਹੈਗੇ ਆ, ਉਹ ਪੰਜਾਬ ਦੇ ਹਰ ਸ਼ਹਿਰਾਂ ਵਿੱਚ ਉਹ ਕਬਜ਼ਾ ਕਰ ਚੁੱਕੇ ਨੇ। ਚਾਹੇ ਮੰਡੀਆਂ ਵਿੱਚ ਦੇਖ ਲਓ, ਚਾਹੇ ਉਹ ਫਰੂਟ ਦੀ ਰੇਹੜੀਆਂ ਦੇਖ ਲਓ, ਚਾਹੇ ਉਹ ਚਾਟਾਂ ਦੇ ਜਿਹੜੇ ਮਤਲਬ ਕਿ ਭੰਡਾਰ ਆ। ਔਰ ਅਹਿਮ ਗੱਲ ਤੁਹਾਨੂੰ ਮੈਂ ਦੱਸਾਂਗਾ ਵੀ ਜੇ ਅਗਰ ਕੋਈ ਚਾਟ ਦੇ ਵਿੱਚ ਇੱਕ ਖਾਸ ਸਮੁਦਾਇ ਦਾ ਬੰਦਾ ਵੇਚ ਰਿਹਾ, ਤਾਂ ਉਹਦਾ ਨਾਂ ਰੱਖੇਗਾ ਕ੍ਰਿਸ਼ਨਾ ਚਾਟ ਹਾਊਸ ਜਾਂ ਕ੍ਰਿਸ਼ਨਾ ਚਾਟ ਸ਼ਾਪ। ਤੇ ਇਸ ਕਰਕੇ ਇੱਕ ਬਹੁਤ ਸ਼ੜਯੰਤਰ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ, ਮੈਂ ਇਕੱਲੇ ਪਠਾਨਕੋਟ ਦੀ ਗੱਲ ਨਹੀਂ ਕਰ ਰਿਹਾ, ਪਠਾਨਕੋਟ, ਦੀਨਾਨਗਰ, ਅੰਮ੍ਰਿਤਸਰ ਚੱਲ ਜਾਈਏ, ਜਲੰਧਰ ਚੱਲ ਜਾਈਏ, ਲੁਧਿਆਣਾ ਚੱਲ ਜਾਈਏ, ਹੁਸ਼ਿਆਰਪੁਰ ਚੱਲ ਜਾਈਏ, ਜਿਹੜੇ ਵੀ ਪੰਜਾਬ ਦੇ ਸਭ ਤੋਂ ਵੱਡੇ ਤੋਂ ਵੱਡੇ ਜਿਹੜੇ ਸ਼ਹਿਰ ਨੇ, ਉਹਨਾਂ ਵਿੱਚ ਇੱਕ ਬਹੁਤ ਉੱਚੇ ਪੱਧਰ ਤੇ ਬਿਰਿਆਨੀ ਦਾ ਜਿਹੜਾ ਹੈਦਰਾਬਾਦ ਬਿਰਿਆਨੀ ਆ, ਉਹਦਾ ਕਾਰੋਬਾਰ ਸ਼ੁਰੂ ਹੋਇਆ। ਇਹ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਬੜੇ ਉੱਚੇ ਪੱਧਰ ਤੇ ਇੱਕ ਖਾਸ ਸਮੁਦਾਇ, ਮੈਂ ਕਿਸੇ ਸਮੁਦਾਇ ਦੇ ਖਿਲਾਫ ਬਿਲਕੁਲ ਨਹੀਂ ਹੈਗਾ, ਲੇਕਿਨ ਇੰਨੀ ਜਲਦੀ ਪੰਜਾਬ ਦੇ ਉੱਪਰ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਦਰਾਬਾਦ ਬਿਰਿਆਨੀ ਦੇ ਨਾਂ ਤੇ ਬੜੇ ਬੜੇ ਵੱਡੀਆਂ ਦੁਕਾਨਾਂ ਜਿਹੜੀਆਂ 1.5-1.5, 2-2 ਲੱਖ ਰੁਪਏ ਕਿਰਾਏ ਤੇ ਲੈ ਕੇ ਕਾਰੋਬਾਰ ਕੀਤਾ ਜਾ ਰਿਹਾ, ਇਹ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਸਰਕਾਰਾਂ ਨੂੰ ਇਹਦੇ ਤੇ ਜਾਂਚ ਬਿਠਾਉਣੀ ਚਾਹੀਦੀ ਆ, ਕਿਉਂਕਿ ਪੰਜਾਬ ਦੀ ਇਹ ਜਿਹੜੀ ਧਰਤੀ ਹੈਗੀ ਆ, ਗੁਰੂਆਂ ਦੀ ਧਰਤੀ ਆ, ਤੇ ਗੁਰੂਆਂ ਦੀ ਧਰਤੀ ਦੇ ਉੱਪਰ ਹੈਦਰਾਬਾਦ ਬਿਰਿਆਨੀ ਔਰ ਬਿਰਿਆਨੀ ਦੀ ਐਵਜ਼ ਦੇ ਵਿੱਚ ਇਹ ਲੋਕਾਂ ਨੂੰ ਕੀ ਖਵਾ ਰਹੇ ਨੇ? ਕਿਉਂਕਿ ਹੁਣ ਪਠਾਨਕੋਟ ਦੇ ਵਿੱਚ ਆਪਾਂ ਝਾਤੀ ਮਾਰੀਏ ਤੇ ਪਠਾਨਕੋਟ ਦੇ ਵਿੱਚ ਇਹ ਜਿਹੜਾ ਸਾਡਾ ਇੱਕ ਖਾਸ ਸਮੁਦਾਇ ਹੈ, ਇਹਨਾਂ ਦੀ ਕਿੰਨੀ ਆਬਾਦੀ ਹੈ? ਤੇ ਇਹ ਜਿਹੜੇ ਬਿਰਿਆਨੀ ਦੇ ਬੜੇ ਬੜੇ ਵੱਡੇ ਢੋਲ, ਬੜੇ ਬੜੇ ਵੱਡੇ ਪਤੀਲੇ ਰੱਖ ਕੇ ਦੁਕਾਨਾਂ ਤੇ ਬੈਠੇ ਨੇ, ਇਹ ਕਿਹਨੂੰ ਖਵਾ ਰਹੇ ਨੇ ਔਰ ਬਿਰਿਆਨੀ ਦੀ ਐਵਜ਼ ਦੇ ਵਿੱਚ ਕੀ ਲੋਕਾਂ ਨੂੰ ਖਵਾ ਰਹੇ ਨੇ, ਇਹ ਜਾਂਚ ਦਾ ਵਿਸ਼ਾ। ਸ਼ਿਵ ਸੈਨਾ ਨੇ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਣ ਵਾਸਤੇ ਸੋਮਵਾਰ ਨੂੰ ਡਿਪਟੀ ਕਮਿਸ਼ਨਰ ਹੈੱਡਕੁਆਰਟਰ ਵਿੱਚ ਇੱਕ ਮੰਗ ਪੱਤਰ ਜਿਹੜਾ ਹੈਗਾ ਉਹ ਸਰਕਾਰ ਨੂੰ ਦਿੱਤਾ ਜਾਵੇਗਾ ਵੀ ਇਹ ਜਾਂਚ ਦਾ ਵਿਸ਼ਾ, ਜਲਦ ਤੋਂ ਜਲਦ ਜਾਂਚ ਕਰਵਾਈ ਜਾਏ। ਅਗਰ ਸਰਕਾਰਾਂ ਏਜੰਸੀਆਂ ਤੇ ਜਾਂਚ ਨਹੀਂ ਕਰਦੀਆਂ ਤਾਂ ਮੈਨੂੰ ਲੱਗਦਾ ਪੰਜਾਬ ਦੇ ਸੀਐਮ ਸਾਹਿਬ ਨੂੰ ਚੰਡੀਗੜ੍ਹ ਵਿੱਚ ਜਾ ਕੇ ਵੱਡੇ ਕਾਫਲੇ ਦੇ ਰੂਪ ਵਿੱਚ ਉਹਨਾਂ ਨੂੰ ਮੰਗ ਪੱਤਰ ਦਿਆਂਗੇ, ਪੰਜਾਬ ਦੇ ਰਾਜਪਾਲ ਨੂੰ ਇਸ ਐਵਜ਼ ਦੇ ਉੱਪਰ ਮੰਗ ਪੱਤਰ ਦੇਵਾਂਗੇ, ਕਿਉਂਕਿ ਇਹਨਾਂ ਲੋਕਾਂ ਦੇ ਵਿੱਚ ਜੋ ਸਾਨੂੰ ਲੱਗ ਰਿਹਾ ਵੀ ਇਹਨਾਂ ਲੋਕਾਂ ਦੇ ਪਿੱਛੇ ਕੋਈ ਨਾ ਕੋਈ ਵੱਡੀ ਸ਼ਖਸੀਅਤ ਦਾ ਹੱਥ ਹੈ, ਕਿਉਂਕਿ ਇੱਕ ਦੁਕਾਨ ਜਿਹੜੀ ਹੈਗੀ ਆ ਉਹ ਜਿਹਦਾ ਜਿਹੜੇ ਮਾਲਕ ਦੁਕਾਨ ਕਰਦੇ ਸੀ, ਆਪਣਾ ਪਰਿਵਾਰ ਪਾਲਦੇ ਸੀ, ਅੱਜ ਉਹ ਆਪਣੇ ਕਾਰੋਬਾਰ ਬੰਦ ਕਰਕੇ ਇਹਨਾਂ ਲੋਕਾਂ ਨੂੰ ਦੁਕਾਨਾਂ 1.5-1.5, 2-2 ਲੱਖ ਰੁਪਏ ਮਹੀਨੇ ਦੇ ਕਿਰਾਏ ਤੇ ਦੇ ਰਹੇ ਨੇ। ਔਰ ਇਹ ਕਿਰਾਇਆ ਕਿੱਥੋਂ ਆ ਰਿਹਾ, ਇਹਨਾਂ ਦੀ ਕੌਣ ਮਦਦ ਕਰ ਰਿਹਾ? ਕਿਉਂਕਿ ਮੇਰਾ ਸਾਫ਼ ਮੰਨਣਾ ਇਹ ਗੱਲ ਹੈਗੀ ਆ ਵੀ ਯੂਪੀ ਦੇ ਵਿੱਚ ਜਿੰਨੇ ਕ੍ਰਿਮੀਨਲ ਲੋਕ ਉੱਥੋਂ ਦੀ ਸਰਕਾਰ ਕੋਲੋਂ ਭੱਜ ਕੇ ਅਦਰ ਸਟੇਟਾਂ 'ਚ ਗਏ ਆ, ਉਹ ਬੜੇ ਉੱਚੇ ਪੱਧਰ ਦੇ ਵਿੱਚ ਉਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਡੇਰੇ ਲਾਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨਾਂ ਤੇ ਨਹੀਂ ਕੰਟਰੋਲ ਕੀਤਾ ਤੇ ਪੰਜਾਬ ਦੀ ਅਮਨ ਸ਼ਾਂਤੀ ਇਹ ਲੋਕ ਜ਼ਿਆਦਾ ਭੰਗ ਕਰਨਗੇ। ਕਿਉਂਕਿ ਜਿਹੜੇ ਸਿੱਖ ਮੇਰੇ ਵੀਰ ਅੱਜ ਪੰਜਾਬ ਦੇ ਵਿੱਚ ਗਲਤ ਬਿਆਨਬਾਜ਼ੀ ਕਰ ਰਹੇ ਨੇ, ਤੇ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਵੀ ਪ੍ਰਾਰਥਨਾ ਕਰਾਂਗਾ ਵੀ ਇਹ ਜਿਹੜੀ ਗੁਰੂਆਂ ਦੀ ਧਰਤੀ ਆ, ਇਹਨੂੰ ਬਚਾਉਣ ਵਾਸਤੇ ਸਭ ਇਹ ਜਿਹੜੀ ਹੈਦਰਾਬਾਦ ਬਿਰਿਆਨੀ ਦਾ ਜਿਹੜਾ ਪੰਜਾਬ ਦੇ ਵਿੱਚ ਸਿਸਟਮ ਚੱਲ ਰਿਹਾ, ਉਹਦੇ ਵਾਸਤੇ ਅੱਗੇ ਆਓ, ਰਲ ਕੇ ਇਹਨਾਂ ਲੋਕਾਂ ਨੂੰ ਪੰਜਾਬ 'ਚ ਭਜਾਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਇਹ ਲੋਕ ਜਾ ਸਕਦੇ ਨੇ। ਤੇ ਇਹ ਜਾਂਚ ਦਾ ਵਿਸ਼ਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।